बाबा साहब नहीं सोचते बाबा साहब अमर रहे अमर रहे अमर रहे बाबा साहब अमर रहे अमर रहे अमर रहे बीजेपी सरकार मुर्दाबाद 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 अमित शाह मुर्दाबाद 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 साढ़ा एक जिंदाबाद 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 साढ़ा इतना जिंदाबाद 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 ਅੱਜ ਜਿਹੜਾ ਸਾਡਾ ਸਮਾਗਮ ਹੈ ਉਹ ਕਾਂਗਰਸ ਦੇ ਹਾਈਕਮਾਰ ਦੇ ਦੇਸ਼ ਉਤਾਰ ਜੋ ਅੱਜ ਤੋਂ ਕਈ ਸਾਲ ਪਹਿਲਾਂ ਬਾਬਾ ਸਾਹਿਬ ਪੀਂਦਰਾ ਅਬੇਦਕਰ ਨੇ ਮੰਡੂ ਸਭ੍ਰਤੀ ਨੂੰ ਸਾੜਿਆ ਸੀ ਸੋ ਅਸੀਂ ਉਸੇ ਪਰਪਰਾ ਨੂੰ ਲਾਗੂ ਰੱਖਦੇ ਹੋਏ ਜਾਰੀ ਕਰਦੇ ਹੋਏ ਅੱਜ ਮੰਡੂ ਸਭ੍ਰਤੀ ਦੀਆਂ ਕਾਪੀਆਂ ਸਾੜੀਆਂ ਵਿਰੋਧ ਸਾਡਾ ਇਹ ਹੈ ਕਿ ਜਿਹੜੀ ਭਾਜਪਾ ਦੀ ਗਲਤ ਵਿਰੋਧੀ ਸਰਕਾਰ ਹੈ ਉਹਦੀਆਂ ਜਿਹੜੀਆਂ ਦਲਤਾਂ ਦੇ ਵਿਰੋਧੀ ਗਤੀਵਿਧੀਆਂ ਉਹ ਸਾਹਮਣੇ ਆ ਰਹੀਆਂ ਜਿਵੇਂ ਕਿ ਪਿਛਲੇ ਦਿਨੀ 바ਵਾ ਸਾਹਿਬ ਭੀਮਰਾਓ ਅਮੇਦਕਰ ਜੀ ਦੇ ਅਪਰਾਧ ਜਬਤ ਜਿਹੜੇ ਬੋਲੇ ਐ ਅਮਿਲ ਸ਼ਾਹ ਨੇ ਤੇ ਸਰਕਾਰ ਨੇ ਯਾ ਰਾਸ਼ਟਰਪਤੀ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਉਹ ਅਮਿਲ ਸ਼ਾਹ ਤੇ ਬਣਦੀ ਕਾਰਵਾਈ ਆ ਜਿਹੜੀ ਉਹ ਬਣਨੀ ਚਾਹੀਦੀ ਆ ਜਿਹੜੇ ਉਹ ਸ਼ਬਦ ਬੋਲੇ ਐ 바ਵਾ ਸਾਹਿਬ ਭੀਮਰਾਓ ਅਮੇਦਕਰ ਬਾਰੇ ਉਹਨਾਂ ਦੇ ਨਾਲ ਸਾਡੇ ਦਲਤਾਂ ਨੂੰ ਜਿਹੜਾ ਹੈਗਾ ਦਿਰਦੇ ਆ ਤੇ ਬਲੁੰਦਰੇ ਗਏ ਆ ਸੋ ਸਾਨੂੰ ਉਹਦੇ ਨੂੰ ਬਾਦੀ ਚ ਮੰਗਣੀ ਚਾਹੀਦੀ ਅਮਨ ਸ਼ਾਹ ਨੂੰ ਤੇ ਪੋਸਤੇ ਜਿਹੜਾ ਹੈਗਾ ਸਰਕਾਰ ਨੂੰ ਹੈ ਜਿਹੜੀ ਉਹਦੇ ਤੇ ਕਾਰਵਾਈ ਬਜਿਹੜੀ ਬੰਦੀ ਕਰਨੀ ਚਾਹੀਦੀ ਹੈ ਦੇ ਬਾਰੇ ਜੀ ਕਾਫੀ ਖੜੀ ਹੋਈ ਉਹਦੇ ਦੇਖੋ ਜੀ ਮੰਡੂ ਸਦਰਤੀ ਇੱਕ ਦਲਤ ਵਿਰੋਧੀ ਜਿਹੜੀ ਹੈ ਮੰਡੂ ਵੱਲੋਂ ਲਿਖੀ ਗਈ ਹੈ ਜਿਹਦੇ ਵਿੱਚ ਆਮ ਹੀ ਪ੍ਰਚਲਿਤ ਗੱਲ ਹੈ ਨਾਰੀ ਕੌਰ ਸ਼ੂਦਰ ਤੀਨੋਂ ਪਟਕਣ ਕੇ ਅਧਿਕਾਰੀ ਜਦਕਿ ਤੋ ਵਾਰ ਵਾਲਮਿਕੀ ਰਾਮਾਇਣ ਇਹ ਕਹਦੀ ਹੈ ਜਨਮੀ ਔਰ ਜਨਮ ਭੂਮੀ ਸਵਰਗ ਸੇ ਵੜਕਰ ਕਿੰਨਾ ਅੰਤਰ ਹੈ ਦੋਨਾਂ ਗੱਲਾਂ ਦੇ ਵਿੱਚ ਤੋ ਸਾਡਾ ਜਿਹੜਾ ਭਾਰਤੀ ਸੰਵਿਧਾਨ ਹੈ ਜੋ ਉਸ ਦੇ ਨਿਰਮਾਤਾ ਡਾਕਟਰ ਭੀਮrao ਅੰਬੇਦਕਰ ਜੀ ਹੈ ਸਾਡਾ ਸੰਵਿਧਾਨ ਹਰ ਇੱਕ ਜਾਤੀ ਨੂੰ ਭਾਰਤ ਦੇ ਅੰਦਰ ਜਨਮੀ ਧੀ ਨੂੰ ਪੈਣ ਨੂੰ ਮਾਣ ਨੂੰ ਸਭ ਨੂੰ ਬਰਾਬਰ ਦੇ ਅਧਿਕਾਰ ਦਿੰਦਾ ਹੈ ਹਰ ਇੱਕ ਬੰਦੇ ਲਈ ਇੱਕੋ ਜਿਹਾ ਜਿਹੜਾ ਹੈਗਾ ਸੰਵਿਧਾਨ ਤੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਜਿਹੜਾ ਉਹ ਸੰਵਿਧਾਨ ਦਿੰਦਾ ਅਸੀਂ ਸੰਵਿਧਾਨ ਨੂੰ ਮੰਨਦੇ ਆ ਮਨੁੱਖੀ ਸਮਰੱਥੀ ਨਹੀਂ ਤੁਹਾਨੂੰ ਲੱਗਦਾ ਕਿਵੇਂ ਰੋਸ ਮਜਾਰਾ ਚੱਲ ਰਿਹਾ ਹੈ ਇਹਨਾਂ ਪਰ ਦਿਨ ਜਿਵੇਂ ਰੋਸ ਵੱਧ ਰਿਹਾ ਹੈ ਅੰਕਾਂ ਜੀ ਅਮਨਤੀ శాఖ ਕਿਤੇ ਮਾफी ਮੰਗਣ ਦੇ ਕਾਬਲਾ ਹੋਊਗਾ ਜੇ ਨਾ ਆਊਗਾ ਹੀ ਤੇ ਅਸੀਂ ਜਿਹੜਾ ਸੰਘਰਸ਼ ਹੈ ਪੂਰੇ ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਦੇ ਵਿੱਚ ਦਿਨ ਬਦ ਦਿਨ ਵੱਧਦਾ ਹੀ ਜਾਏਗਾ ਜਿਵੇਂ ਦਰਦ ਸਮਾਜ ਘਟ ਉੱਠ ਰਿਹਾ ਉਹਨਾਂ ਨੂੰ ਕੀ ਫੀਲ ਕਰਨਾ ਚਾਹੀਦਾ ਜਦੋਂ ਇਹ ਸਾਡਾ ਸੁਨੇਹਾ ਅਸੀਂ ਘਰ ਘਰ ਤੱਕ ਲੈ ਕੇ ਜਾਵਾਂਗੇ ਜੇ ਕੋਈ ਸਾਡੇ ਰੱਬ ਤੋਂ ਘੱਟ ਨਹੀਂ ਰੱਬ ਹੈ ਸਾਡੇ ਦਲਤਾਂ ਦੇ ਰੱਬ ਹੈ ਭਾਰਤ ਦੇ ਅੰਦਰ ਜੰਮੀ ਹਰ ਔਰਤ ਦਾ ਰੱਬ ਹੈ ਜਿਹਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ ਉਹ ਡਾਕਟਰ ਪੀ ਬਰੋ ਬੇਦਕਰ ਨੇ ਭਾਰਤੀ ਸੰਵਿਧਾਨ ਦੇ ਉਰਦ ਦੇ ਰਾਹੀਂ ਮਨੁੱਖੀ ਬ੍ਰਿਧੀ ਜਿਹੜੀ ਆ ਦਾਸੀ ਪ੍ਰਥਾ ਦਾਸੀ ਪ੍ਰਥਾ ਜਿਹੜੀ ਕੁੜੀ ਨੂੰ ਜੇ ਉਸਦਾ ਪਤੀ ਮਰ ਜਾਂਦਾ ਹੈ ਵਿਧਵਾ ਹੋ ਜਾਂਦੀ ਸੀ ਸਤੀ ਪ੍ਰਥਾ ਉਹ ਬੰਦ ਕੀਤੀ ਤੇ ਜਿਹਦੇ ਨਾਲ ਕੀ ਹੈ ਪਤਨੀ ਕੁੜੀ ਹਰ ਔਰਤ ਨੂੰ ਜਿਹੜੀ ਆ ਦੀ ਮਾਪਿਆਂ ਦੀ ਜਾਇਦਾਦ ਦੇ ਵਿੱਚ ਉਹ ਹਿੱਸੇਦਾਰ ਦਾ ਜਿਹੜਾ ਬਣਾਇਆ ਉਹ ਭਾਰਤੀ ਸੰਵਿਧਾਨ ਦੇ ਬਣਾਇਆ ਉਹ ਜੋ ਕਿ ਬਿਲਕੁਲ ਵਧੀਆ ਹੈ ਚੰਗਾ ਹੈ ਔਰ ਅੱਜ ਤੱਕ 70 ਸਾਲਾਂ ਤੋਂ ਜੋ ਸਰਕਾਰ ਜੋ ਤੇ ਭਾਰਤ ਦਾ ਸਭ ਤੋਂ ਵੱਡਾ ਲੋਕਤੰਤਰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਇੱਕ ਸੰਵਿਧਾਨ ਦੇ ਵਿੱਚ ਸਮੋਇਆ ਹੋਇਆ ਔਰ ਬੜੇ ਵਧੀਆ ਢੰਗ ਨਾਲ ਚੱਲ ਰਹੀ ਪਰ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ ਇਹ ਭਾਰਤੀ ਸੰਵਿਧਾਨ ਨੂੰ ਤੋੜਨ ਦੀ ਬਰੋੜਨ ਦੀਆਂ ਗੱਲਾਂ ਕਰਦੀ ਹੈ ਇਹ ਦਲਤ ਵਿਰੋਧੀ ਸਰਕਾਰ ਆ ਅਸੀਂ ਰਾਸ਼ਟਰਪਤੀ ਇਹ ਨੂੰ ਇਸ ਨਾ ਦੇਣਾ ਚਾਹੁੰਦੇ ਆ ਕਿ ਜੋ ਅਮਿਤ ਸ਼ਾਹ ਨੇ ਸਾਡੇ ਰਹਿਬਰੇ ਬਾਬਾ ਸਾਹਿਬ ਪੀਬਰਾ ਉਮੀਦਵਾਰ ਜੀ ਨੂੰ ਅਪਸ਼ਬਦ ਬੋਲੇ ਆ ਉਹਨਾਂ ਦੀ ਸ਼ਾਨ ਦੇ ਖਿਲਾਫ ਹੈ ਜਿਹੜਾ ਬੋਲਿਆ ਹੈਗਾ ਇਹਦੇ ਤੇ ਸਾਡਾ ਸ਼ਿਕਾਰ ਸ ਵੱਧਦਾ ਹੀ ਜਾਣਾ ਦਿਨ ਬੋ ਦਿਨ ਵਧੇਗਾ ਹੋਰ ਵਧੇਗਾ ਜੇ ਅਮਿਤ ਸ਼ਾਹ ਨੇ ਮਾਫੀ ਨਾ ਮੰਗੀ ਤੇ ਬੀਜੇਪੀ ਨੇ ਨਾ ਰਾਸ਼ਟਰਪਤੀ ਦਾ ਉਹਨਾਂ ਨੇ ਕੋਈ ਕਾਰਵਾਈ ਬਣਦੀ ਨਹੀਂ ਕੀਤੀ ਤਾਂ ਅੱਜ ਸਾਡਾ ਜਿਹੜਾ ਐਸਸੀ ਸਮਾਜ ਆ ਜੋ ਕਰਮંત્રી ਅਸ ਦੇਸ਼ ਦਾ ਉਹਨੇ ਲੋਕ ਸਭਾ ਵਿੱਚ ਇੱਕ ਬੋਲਿਆ ਸੀ ਆ ਤੁਸੀਂ ਅਵੇਦਕ ਅਵੇਦਕ ਲਈ ਆ ਉਹ ਬਾਬਾ ਸਾਹਿਬ ਦਾ ਸਾਡਾ ਇੱਕ ਇਦਾਂ ਰਹਿ ਬੜਿਆ ਸਾਡੇ ਵਾਸਤੇ ਉਹ ਭਗਵਾਨ ਆ ਜਿਨ੍ਹਾਂ ਨੇ ਸਾਡੇ ਐਸਸੀ ਪਵਾਰਾਂ ਦਾ ਜਿਹੜਾ ਸਾਨੂੰ ਸਾਡੀ ਜੀਵਨ ਦੀ ਜ਼ਿੰਦਗੀ ਦਿੱਤੀ ਆ ਬਹਿ ਤੇ ਬਾਬਾ ਸਾਹਿਬ ਸਾਰੇ ਸਮਾਜ ਦਾ ਆ ਭਾਵੇਂ ਕਿ ਜਨਰਲ ਕੈਟਾਗਰੀ ਆ ਪਰ ਐਸਸੀ ਆ ਸਭ ਦਾ ਆ ਸਾਨੂੰ ਤਕਾ ਦਿੱਤਾ ਆ ਪਾ ਜੋ ਅੱਜ ਇਸ ਮਨੋਸਿਮਤੀ ਸਾੜੀਆ ਬਾਬਾ ਹਾਂ ਕਈ ਸਾਲ ਪਹਿਲਾਂ ਹੀ ਸਾੜਤੀ ਸੀ ਅੱਜ ਇਸ ਮੁਕਸਾਦ ਵਿੱਚ ਜਿਹੜੀ ਇਹ ਮਨੋਸਿਮਤੀ ਸਾੜੀਆ ਇਹ ਵੀ ਬੀਪੀ ਸਰਕਾਰ ਦੇ ਵਿਰੋਧ ਦੇ ਆ ਸਰਕਾਰ ਸਾਡੇ ਐਸੀਆਂ ਦੇ ਵਿਰੋਧ ਦੇ ਬੀਪੀ ਸਰਕਾਰ ਕਿਉਂਕਿ ਅਸੀਂ ਰਾਸ਼ਟਰਪਤੀ ਨੂੰ ਮੰਗ ਕਰਦੇ ਹਾਂ ਕਿ ਜਿਹੜਾ ਅਮਰਸ਼ਾਹ ਗ੍ਰਹਿਮਤੀ ਦੇਤਾ ਇਹਨੂੰ ਅਹੁਦੇ ਤੋਂ ਹਟਾਇਆ ਜਾਵੇ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਪੂਰੇ ਭਾਰਤ ਦੇ ਵਿੱਚ ਬਖਵਾਖ ਖਵਾਮਾਂ ਤੋਂ ਵਿਰੋਧ ਦੀ ਆਵਾਜ਼ ਉੱਠੀ ਆ ਅਗਰ ਅਮਰਸ਼ਾਹ ਜੀ ਮਾਫੀ ਨਹੀਂ ਮੰਗਦੇ ਤਾਂ ਅਗਲਾ ਸਟੈਪ ਤੁਹਾਡਾ ਕੀ ਹੈ ਅਮਰਤਾ ਸਾਹਿਬ ਨੂੰ ਜਿਹੜਾ ਸਾਡੇ ਸਵਾਗਤ ਗੁੱਟ ਨੇ ਇਹ ਟਿਕਨੇ ਪੈਣੇ ਆ ਕੋਈ ਅਸੀਂ 2 ਅਪ੍ਰੈਲ ਨੂੰ ਜਿਆ ਕੱਟ ਕੀਤਾ ਜੀ ਆ ਜਿਹੜਾ ਸਾਡਾ ਸੰਵਿਧਾਨ ਨੂੰ ਐਸਏਟੂ ਕੁਬਜ਼ੋਰ ਕੀਤਾ ਸੀਗਾ ਕੋਈ ਇਹ ਕਾਂਗਰਸ ਪਾਰਟੀ ਇਕੱਲਾ ਨਹੀਂ ਸਾਡੇ ਜਿੰਨਾ ਦੇਸ਼ ਵਿੱਚ ਵਸਦੇ ਸਾਡੇ 80 ਪਾਰ ਸਭ ਦਾ ਬਾਬਾ ਸਾਹਿਬ ਆ ਜੇ ਉਸ ਉਸ ਨੇ ਨਾ ਮਾਫੀ ਮੰਗੀ ਅਸੀਂ ਕਾਲ ਕਰਾਂਗੇ ਮੀਟਿੰਗਾਂ ਕਰਕੇ ਪੂਰਾ ਭਾਰਤ ਜਾਂ ਬੰਦ ਕਰਾਂਗੇ 2 ਅਪ੍ਰੈਲ ਤੋਂ ਵੱਧ ਭਾਰਤ ਬੰਦ ਕਰਾਂਗੇ ਕਿ ਇਹ ਦਲ ਸਮਾਜ ਹੈ ਲੱਖ ਲੱਖ ਮੰਨ ਲੋ ਪੜਾਵਾਂ ਤੇ ਜਾ ਕੇ ਜਿਵੇਂ ਰੋਸ ਮਜਾਰੇ ਕਰ ਰਹੇ ਕਿ ਇੱਕ ਕਾਂ ਦੇ ਇਕੱਠੇ ਹੋਣ ਦੀ ਕੀ ਫੀਲ ਕਰਦਾ ਰਹੇ ਅਸੀਂ ਸਾਨੂੰ ਪਿਲ ਕਰਦਾ ਭਾਵੇਂ ਉਹ ਕਿਸੇ ਵੱਜੀ ਸਾ ਪਾਰਟੀ ਆ ਭਾਵੇਂ ਕਾਂਗਸ ਪਾਰਟੀ ਆ ਭਾਵੇਂ ਸਾਡੇ ਐਸਸੀ ਜਹੇ ਬੰਦੀਆ ਆ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਵਾਂਗੇ ਉਹ ਮੀਟਿੰਗ ਕਰਕੇ ਅਸੀਂ ਭਾਰਤ ਕਾਲ ਬੰਦ ਕਰਕੇ ਕਾਲ ਵੀ ਦੇਖ ਸਕਦੇ ਜੇ ਅਮਸਾ ਦੇ ਮਾਫੀ ਨਾਮ ਨਾਲ ਕੀਤਾ